ਬਸ ਪੰਜ ਦਿਨ ਰਹਿ ਗਏ ਹੋਰ, ਲੋਕਾਂ ਨੂੰ ਲੱਗੇਗਾ ਵੱਡਾ ਝਟਕਾ। ਫਿਰ ਇਹਨਾਂ ਫੋਨਾਂ ਤੇ ਨਹੀਂ ਚੱਲੇਗਾ Whatsapp। ਤੁਰੰਤ ਚੈੱਕ ਕਰੋ ਆਪਣਾ ਫੋਨ ਤੇ ਦੇਖੋ ਇਹ ਖਬਰ। ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੀ ਹਾਂ, ਹੁਣ ਪੁਰਾਣੇ ਐਂਡਰਾਇਡ ਮਾਡਲ ਦੀ ਵਰਤੋਂ ਕਰਨ ਵਾਲੇ ਲੋਕਾਂ ਨੂੰ Whatsapp ਦੀ ਵਰਤੋਂ ਜਾਰੀ ਰੱਖਣ ਲਈ ਆਪਣੇ ਫੋਨ ਨੂੰ ਅਪਗ੍ਰੇਡ ਕਰਨਾ ਪਵੇਗਾ, ਯਾਨੀ ਕਿ ਪੁਰਾਣੇ ਐਂਡਰਾਇਡ ਫੋਨ ਚਲਾਉਣ ਵਾਲਿਆਂ ਨੂੰ ਹੁਣ ਨਵਾਂ ਸਮਾਰਟਫੋਨ ਲੈਣਾ ਪਵੇਗਾ। ਦਰਅਸਲ Whatsapp ਨੇ ਇਹਨਾਂ ਪੁਰਾਣੇ ਐਂਡਰਾਇਡ ਫੋਨਾਂ ਦਾ ਸਪੋਰਟ ਬੰਦ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਪੁਰਾਣੇ ਫੋਨ 'ਚ ਲੱਗਿਆ ਹਾਰਡਵੇਅਰ ਐਪ ਦੇ ਨਵੇਂ ਫੀਚਰ ਨੂੰ ਸਪੋਰਟ ਨਹੀਂ ਕਰ ਸਕੇਗਾ ਤੇ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਹੁਣ ਨਵਾਂ ਸਮਾਰਟਫੋਨ ਲੈਣਾ ਹੀ ਪਵੇਗਾ। ਤੁਹਾਨੂੰ ਦੱਸ ਦਿੰਦੇ ਹਾਂ, ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਕੰਪਨੀ ਨੇ ਮੇਟਾ A I ਦੇ ਲਈ ਸਪੋਰਟ ਜੋੜਿਆ ਸੀ ਅਤੇ ਬਾਅਦ ਵਿੱਚ ਇਸ ਨੂੰ ਅਪਗ੍ਰੇਡ ਵੀ ਕੀਤਾ ਸੀ। Whatsapp ਦੇ ਨਵੇਂ ਨਿਯਮਾਂ ਮੁਤਾਬਕ ਕਈ ਪੁਰਾਣੇ ਐਂਡਰਾਇਡ ਫੋਨਾਂ ਤੇ Whatsapp ਦੀ ਵਰਤੋਂ ਨਹੀਂ ਕੀਤੀ ਜਾ ਸਕੇਗੀ। ਇਹਨਾਂ ਵਿੱਚ Samsung Galaxy S three, Samsung Galaxy Note two, Samsung Galaxy S four mini, Motorola Moto G, Motorola Razr H D, Motorola E ਦੋ ਹਜ਼ਾਰ ਚੌਦਾਂ, H T C One G, L G Nexus four, L G G two mini, L G L ਨੱਬੇ, Sony Xperia Z, Sony Xperia S P, Sony Xperia T ਅਤੇ ਸੋਨੀ ਐਕਸਪੀਰੀਆ ਵੀ ਵਰਗੇ ਕਈ ਫੋਨ ਸ਼ਾਮਲ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ Whatsapp ਨੇ ਐਲਾਨ ਕੀਤਾ ਸੀ ਕਿ ਉਹ ਆਈ ਓ ਐਸ ਪੰਦਰਾਂ ਪੁਆਇੰਟ ਇੱਕ ਜਾਂ ਇਸ ਤੋਂ ਪੁਰਾਣੇ ਵਰਜਨ ਤੇ ਚੱਲ ਰਹੇ ਆਈਫੋਨ ਦੀ ਸਪੋਰਟ ਨੂੰ ਬੰਦ ਕਰ ਦੇਵੇਗਾ। ਇਸ ਦਾ ਮਤਲਬ ਹੈ ਕਿ ਆਈਫੋਨ ਫਾਈਵ ਐਸ, ਆਈਫੋਨ ਛੇ ਅਤੇ ਆਈਫੋਨ ਛੇ ਪਲੱਸ ਲਈ Whatsapp support ਆਪਣੇ ਆਪ ਖਤਮ ਹੋ ਜਾਵੇਗਾ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਈਫੋਨ ਯੂਜ਼ਰਜ਼ ਕੋਲ ਨਵਾਂ ਡਿਵਾਈਸ ਖਰੀਦਣ ਅਤੇ ਇਸ ਨੂੰ ਐਕਸਚੇਂਜ ਕਰਨ ਲਈ ਪੰਜ ਮਈ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਹੈ। ਜੇਕਰ ਉਹ ਪੰਜ ਮਈ ਤੋਂ ਪਹਿਲਾਂ ਪਹਿਲਾਂ ਆਈਫੋਨ ਸਟੋਰ 'ਤੇ ਜਾ ਕੇ ਆਪਣਾ ਪੁਰਾਣਾ ਫੋਨ ਦੇਣਗੇ ਤਾਂ ਉਹਨਾਂ ਨੂੰ ਫਾਇਦਾ ਮਿਲੇਗਾ, ਨਹੀਂ ਤਾਂ ਬਾਅਦ ਵਿੱਚ ਉਹਨਾਂ ਦਾ ਜਿਹੜਾ ਫੋਨ ਆ ਓਨੇ ਰੇਟ ਦੇ ਵਿੱਚ ਨਹੀਂ ਰੱਖਿਆ ਜਾ ਸਕੇਗਾ। ਤਾਂ ਇਹ ਸੀ Whatsapp ਦੇ ਫੀਚਰਾਂ ਨੂੰ ਲੈ ਕੇ ਵੱਡੀ ਖਬਰ, ਕਿਉਂਕਿ ਹੁਣ ਤੁਹਾਨੂੰ ਨਵਾਂ ਫੋਨ ਕਿਸੇ ਵੀ ਹਾਲਤ ਦੇ ਵਿੱਚ ਖਰੀਦਣਾ ਪਵੇਗਾ। ਪੁਰਾਣੇ ਸਮਾਰਟਫੋਨਾਂ ਦੇ ਵਿੱਚ ਜਿਹੜਾ Whatsapp ਬੰਦ ਹੋ ਜਾਵੇਗਾ। ਹੋਰ ਵੱਡੀਆਂ ਖਬਰਾਂ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।